Dard e quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਗੱਪ ਦੁਨੀਆ ਦੇ ਹਰ ਖੇਤਰ ਵਿੱਚ ਮਾਰੇ ਜਾਂਦੇ ਹਨ। ਖਾਸ ਕਰਕੇ ਸਾਡਾ ਦੇਸ਼ ਤਾਂ ਗੱਪ ਮਾਰਨ ਵਿੱਚ ਕਿਸੇ ਮਹਾਸ਼ਕਤੀ ਤੋਂ ਘੱਟ ਨਹੀਂ ਹੈ। ਗੱਪ ਮਾਰਨ ਦਾ ਕੋਈ ਫਾਇਦਾ ਹੁੰਦਾ ਵੀ ਹੈ ਜਾਂ ਨਹੀਂ, ਇਸ ਬਾਰੇ ਵੱਧ ਜਾਣਕਾਰੀ ਤਾਂ ਸਾਨੂੰ ਚੈਨਲ ਦੇ ਮੁਖੀ ਹੀ ਦੇ ਸਕਦੇ ਹਨ। ਆਓ ਚੱਲਦੇ ਹਾਂ ਉਹਨਾਂ ਕੋਲ।
ਸਤਿ ਸ੍ਰੀ ਅਕਾਲ ਦੋਸਤੋ। ਗੱਪ ਸਦੀਆਂ ਤੋਂ ਮਨੁੱਖੀ ਸੁਭਾਅ ਦਾ ਅਟੁੱਟ ਅੰਗ ਬਣਿਆ ਤੁਰਿਆ ਆ ਰਿਹਾ ਹੈ। ਗੱਪ ਮਨੋਬਿਰਤੀ ਨਾਲ ਸੰਬੰਧਿਤ ਹੈ। ਗੱਪ ਦਾ ਆਧਾਰ ਝੂਠ ਹੁੰਦਾ ਹੈ। ਗੱਪ ਕਿਸੇ ਦੂਸਰੇ ਤੇ ਆਪਣੀ ਕਹੀ ਗੱਲ ਦਾ ਸਿੱਕਾ ਮਨਵਾਉਣ ਦਾ ਦੇ ਯਤਨ ਨੂੰ ਹੀ ਗੱਪ ਕਿਹਾ ਜਾਂਦਾ ਹੈ। ਗੱਪ ਮਾਰਨ ਵਾਲੇ ਨੂੰ ਗੱਪੀ ਕਿਹਾ ਜਾਂਦਾ ਹੈ। ਦੋਸਤੋ, ਗੱਪੀ ਦਾ ਨਾਂ ਸੁਣਦਿਆਂ ਹੀ ਕਈਆਂ ਨੇ ਤਾਂ ਜੋ ਸੋਚਣਾ ਹੈ ਉਹ ਸੋਚ ਲਿਆ ਕਿ ਗੱਪੀ ਸ਼ਬਦ ਆਮ ਤੌਰ ਤੇ ਰਾਜਨੀਤੀ ਵਿੱਚ ਵੀ ਤੇ ਸੋਸ਼ਲ ਮੀਡੀਆ ਤੇ ਵੀ ਕਿਹਦੇ ਵਾਸਤੇ ਬਾਰੇ ਵਰਤਿਆ ਜਾਂਦਾ ਹੈ ਤੇ ਬੜਾ ਮਸ਼ਹੂਰ ਨਾਂ ਹੈ ਗੱਪ ਮਾਰਨ ਵਿੱਚ ਉਹਨਾਂ ਦਾ ਵੀ। ਪਰ ਅਸੀਂ ਉਹ ਜੋ ਵਿਰੋਧੀਆਂ ਵੱਲੋਂ ਗੱਪੀ ਸ਼ਬਦ ਜਿਨ੍ਹਾਂ ਵਾਸਤੇ ਹਲਕਾ ਫੁਲਕਾ ਜਿਹਾ ਨਾਂ ਲੈ ਕੇ ਕਿਹਾ ਜਾਂਦਾ, ਅਸੀਂ ਅਜਿਹੀ ਕੋਈ ਗੱਲ ਨਹੀਂ ਕਰਾਂਗੇ। ਵਿਰੋਧੀਆਂ ਦਾ ਕੀ ਹੈ ਜੀ? ਵਿਰੋਧੀਆਂ ਤਾਂ ਕੋਲੇ ਤਾਂ ਨੈਤਿਕਤਾ ਨਾਂ ਦੀ ਕੋਈ ਚੀਜ਼ ਨਹੀਂ। ਜਦੋਂ ਵੀ ਗੱਲ ਕਰਨਗੇ, ਆਪਣੇ ਵਿਰੋਧੀ ਨੂੰ ਨੀਚਾ ਦਿਖਾਉਣ ਲਈ ਘਟੀਆ ਤੋਂ ਘਟੀਆ ਸ਼ਬਦ ਵਰਤ ਲੈਂਦੇ ਨੇ। ਗੱਪੀ ਕਹਿਣਾ ਤਾਂ ਠੀਕ ਹੈ, ਅਸੀਂ ਤੁਸੀਂ ਕਿ ਵੱਡੇ ਦਾ ਨਾਂ ਲੈ ਕੇ ਭਾਵੇਂ ਕਹਿੰਦੇ ਵੀ ਉਹ ਗੱਪ ਮਾਰਦਾ, ਝੂਠ ਮਾਰਦਾ, ਕੋਈ ਗੱਲ ਨਹੀਂ। ਜਦੋਂ ਉਸ ਦਾ ਨਾਂ ਵੀ ਤੁਸੀਂ ਲੰਡੂ ਜਿਹਾ ਬਣਾ ਕੇ ਲਾਓਗੇ ਤੇ ਇਹ ਕੋਈ ਬਹੁਤੀ ਵਧੀਆ ਗੱਲ ਨਹੀਂ। ਗੱਪ ਤਾਂ ਤਕਰੀਬਨ ਹਰੇਕ ਰਾਜਸੀ ਆਗੂ ਹੀ ਮਾਰਦਾ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਮੈਂ ਕਹਿੰਦਾ ਕਿਸੇ ਧਾਰਮਿਕ ਪਾਰਟੀ ਦਾ ਵੀ ਹੋਵੇ, ਉਹ ਵੀ ਗੱਪ ਮਾਰਦਾ ਹੈ। ਗੱਪ ਮਾਰਨ ਦੀ ਤਾਂ ਇਹਨਾਂ ਗੱਪ ਮਾਰੇ ਬਿਨਾਂ ਇਹਨਾਂ ਲੋਕਾਂ ਦਾ ਗੁਜ਼ਾਰਾ ਹੈ ਹੀ ਨਹੀਂ, ਇਹ ਪ੍ਰਭਾਵ ਪਾ ਹੀ ਨਹੀਂ ਸਕਦੇ। ਸਭ ਤੋਂ ਵੱਡਾ ਜੋ ਗੱਪੀ ਹੈ, ਜਿਹਨੂੰ ਲੋਕ ਮੰਨਦੇ ਨੇ, ਤੁਸੀਂ ਵੀ ਸਾਰੇ ਮੰਨਦੇ ਹੋ, ਪਰ ਮੈਂ ਉਹਨਾਂ ਦਾ ਨਾਂ ਨਹੀਂ ਲਵਾਂਗਾ, ਮੈਂ ਉਸ ਗੱਪੀ ਦੀ ਗੱਲ ਨਹੀਂ ਕਰਾਂਗਾ। ਮੈਂ ਤਾਂ ਗੱਪ ਮਾਰਨ ਵਿੱਚ ਜਿਹੜਾ ਉਹਦਾ ਵੀ ਪਿਓ ਹੋਵੇ, ਗੱਪ ਮਾਰਨ ਦੇ ਵਿੱਚ ਗੱਪੀ ਦਾ ਵੀ ਪਿਓ ਹੋਵੇ, ਅੱਜ ਗੱਲ ਉਹਨਾਂ ਦੀ ਕਰਾਂਗੇ। ਸੋ ਦੋਸਤੋ, ਸਾਡੇ ਦੇਸ਼ ਦੀ ਰਾਜਨੀਤੀ ਦੇ ਵਿੱਚ, ਖਾਸ ਕਰਕੇ ਸਾਡੇ ਸੂਬੇ ਦੀ ਰਾਜਨੀਤੀ ਦੇ ਵਿੱਚ, ਜਿਨ੍ਹਾਂ ਨੂੰ ਰਾਜਨੀਤੀ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ, ਬੜੀ ਹੀ ਸਤਿਕਾਰਯੋਗ ਸ਼ਖਸੀਅਤ, ਜੋ ਕਿ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਇੱਕ ਵਾਰੀ ਕੇਂਦਰ ਦੇ ਵਿੱਚ ਖੇਤੀਬਾੜੀ ਮੰਤਰੀ ਵੀ ਰਹਿ ਚੁੱਕੇ ਨੇ, ਮੈਂ ਗੱਲ ਉਹਨਾਂ ਬਾਰੇ ਕਰਾਂਗਾ। ਤੁਸੀਂ ਕਹੋਗੇ ਵੀ ਗੱਲ ਤਾਂ ਗੱਪੀ ਦੇ ਵੀ ਪਿਓ ਬਾਰੇ ਕਰਨ ਦੀ ਕੋਸ਼ਿਸ਼ ਕਰ ਰਹੇ, ਗੱਲ ਤੁਸੀਂ ਬਾਦਲ ਸਾਹਿਬ ਦੀ ਕਰਨ ਲੱਗ ਗਏ। ਵੀ ਗੱਲ ਗੱਪਾਂ ਬਾਰੇ ਕਰਾਂਗੇ ਆਪਾਂ ਅੱਜ, ਹਾਂ, ਹੋਰ ਕੋਈ ਗੱਲ ਨਹੀਂ ਕਰਨੀ ਰਾਜਨੀਤੀ ਦੀ। ਜਦੋਂ ਬਾਦਲ ਸਾਹਿਬ ਬਾਰੇ ਇੱਕ ਗੱਲ ਪ੍ਰਚਲਿਤ ਕਰਤੀ ਕਿ ਬਾਦਲ ਸਾਹਿਬ ਨੇ ਦੇਸ਼ ਦੀ ਆਜ਼ਾਦੀ ਲਈ ਸਤਾਰਾਂ ਸਾਲ ਜੇਲ੍ਹ ਕੱਟੀ ਹੈ, ਜਦੋਂ ਇਹ ਗੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਕੰਨਾਂ ਵਿੱਚ ਪਈ, ਉਹਨਾਂ ਨੇ ਉਸੇ ਵਕਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸਾਡੇ ਦੇਸ਼ ਦਾ ਨੈਲਸਨ ਮੰਡੇਲਾ ਦਾ ਖਿਤਾਬ ਦਿੱਤਾ। ਨੈਲਸਨ ਮੰਡੇਲਾ ਦੀ ਅਠਾਈ ਸਾਲ ਦੀ ਜੇਲ੍ਹ। ਪਰ ਅੱਜ ਹੁਣ ਅਸੀਂ ਗੱਲ ਇਹ ਕਰਨੀ ਚਾਹੁੰਦੇ ਹਾਂ ਕਿ ਵੀ ਸਾਰੀਆਂ ਪਾਰਟੀਆਂ, ਸਾਰੇ ਛੋਟੇ ਮੋਟੇ ਵੱਡੇ ਸਾਰੇ ਲੋਕ ਗੱਪ ਮਾਰਦੇ ਨੇ ਕਿ ਯਾਰ ਬਾਦਲ ਵਰਗੀ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਭਾਵੇਂ ਅੱਜ ਉਹ ਦੁਨੀਆ 'ਚ ਨਹੀਂ ਰਹੇ, ਉਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਉਹਨਾਂ ਦੇ ਅਧੀਨ ਅਸੀਂ ਧਰਮ ਯੁੱਧ ਮੋਰਚੇ ਦੇ ਹੋਰਾਂ ਮੋਰਚਿਆਂ 'ਚ ਹਿੱਸਾ ਵੀ ਲੈਂਦੇ ਰਹੇ ਹਾਂ। ਕੀ ਬਾਦਲ ਸਾਹਿਬ ਵੀ ਕੋਈ ਗੱਪ ਮਾਰ ਸਕਦੇ ਆ? ਦੇਖੋ, ਉਹਨਾਂ ਦੇ ਬੇਟੇ ਬਾਰੇ ਤਾਂ ਗੱਲ ਬੜੀ ਪ੍ਰਚਲਿਤ ਹੋ ਗਈ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ। ਉਹਨਾਂ ਨੂੰ ਹੀ ਗੱਪੀ ਦੇ ਤੌਰ ਤੇ ਜ਼ਿਆਦਾ ਜਾਣਿਆ ਜਾਂਦਾ ਸੀ ਕਿ ਉਹ ਵੱਡੇ ਵੱਡੇ ਗੱਪ ਮਾਰਦੇ ਆ, ਚਾਹੇ ਉਹ ਪਾਣੀ 'ਚ ਬੱਸ ਚਲਾਉਣ ਦੀ ਗੱਲ ਹੋਵੇ, ਚਾਹੇ ਜਿਹੜੀਆਂ ਸੜਕਾਂ ਬਣਾਈਆਂ ਨੇ ਉਹਦੇ ਉੱਤੇ ਬੰਬ ਮਾਰੋ ਤਾਂ ਨਹੀਂ ਟੁੱਟੂਗੀ, ਭਾਵੇਂ ਹੁਣ ਖੱਡੇ ਪੈ ਗਏ ਨੇ। ਇਸ ਕਰਕੇ ਉਹਨਾਂ ਨੂੰ ਗੱਪੀ ਕਿਹਾ ਜਾਂਦਾ ਸੀ। ਪਰ ਜੇ ਕੋਈ ਇਹ ਸੋਚੇ ਵੀ ਕੀ ਉਹਨਾਂ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਿ ਉਹ ਵੀ ਗੱਪ ਮਾਰਦੇ ਸੀ, ਦੋਸਤੋ ਮੈਂ ਕਹਿਣਾ ਕਿ ਸੁਖਬੀਰ ਬਾਦਲ ਦਾ ਗੱਪ ਬਹੁਤ ਛੋਟੇ ਛੋਟੇ ਨੇ, ਛੋਟੀਆਂ ਛੋਟੀਆਂ ਗੱਪੀਆਂ ਜਿਹੀਆਂ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ ਨੇ ਤਾਂ ਐਡਾ ਵੱਡਾ ਗੱਪ ਮਾਰਿਆ ਕਿ ਇਤਿਹਾਸ 'ਚ ਉਹਦੇ ਨਾਲ ਦਾ ਗੱਪ ਹੀ ਨਹੀਂ ਕਿਤੇ ਮਿਲਦਾ। ਉਹਨਾਂ ਨੇ ਪਤਾ ਕੀ ਕਿਹਾ ਕਿ ਮੈਂ ਦੇਸ਼ ਦੀ ਆਜ਼ਾਦੀ ਲਈ ਸਤਾਰਾਂ ਸਾਲ ਜੇਲ੍ਹ ਕੱਟੀ ਹੈ, ਮੈਂ ਦੇਸ਼ ਦੀ ਆਜ਼ਾਦੀ ਲਈ ਸਤਾਰਾਂ ਸਾਲ ਜੇਲ੍ਹ ਕੱਟੀ ਹੈ। ਇਹ ਦੁਨੀਆ ਦਾ ਸਭ ਤੋਂ ਵੱਡਾ ਗੱਪ ਮਾਰਿਆ ਕਿਹਨੇ? ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਰਾਂ ਨੇ। ਸੋ ਦੋਸਤੋ, ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਕਿ ਇਹ ਗੱਪ ਹੈ ਕਿ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਜਨਮ ਅੱਠ ਦਸੰਬਰ ਉੱਨੀ ਸੌ ਸਤਾਈ ਨੂੰ ਅਬੁਲ ਖੁਰਾਣੇ ਪਿੰਡ ਵਿਖੇ ਹੋਇਆ ਸੀ, ਜੋ ਕਿ ਉਹਨਾਂ ਦੇ ਨਾਨਕੇ ਨੇ।
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋ ਗਿਆ। ਤਾਂ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਬਾਦਲ ਸਾਹਿਬ ਯਾਨੀ ਕਿ ਵੀਹ ਸਾਲ ਦੇ ਵੀ ਨਹੀਂ ਸੀ ਪੂਰੇ ਜਦੋਂ ਦੇਸ਼ ਆਜ਼ਾਦ ਹੋਇਆ, ਤੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੀ ਸਰਕਾਰ ਦੇਸ਼ ਦੀ ਆਜ਼ਾਦੀ ਲਈ ਸਤਾਰਾਂ ਸਾਲ ਜੇਲ੍ਹ ਕਿਵੇਂ ਕੱਟ ਲਈ? ਤੁਸੀਂ ਕਹੋਗੇ ਤੂੰ ਕਿਹੜੇ ਇਤਿਹਾਸ ਚੋਂ ਪੜ੍ਹਿਆ, ਤੂੰ ਕਿਹੜੀ ਖੋਜ ਕੀਤੀ ਹੈ? ਦੋਸਤੋ, ਮੈਨੂੰ ਖੋਜ ਕਰਨ ਦੀ ਲੋੜ ਹੀ ਨਹੀਂ ਪਈ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਆਹ ਵੀਡੀਓ ਸੁਣੀ ਸੀ, ਤੁਸੀਂ ਆਪ ਹੀ ਸੁਣ ਲਓ।
ਸਰਦਾਰੋ, ਸੌਖਾ ਨਹੀਂ ਬਣਿਆ। ਆਜ਼ਾਦੀ 'ਚ ਮੈਂ ਸਤਾਰਾਂ ਸਾਲ ਜੇਲ੍ਹ ਕੱਟੀ ਹੈ। ਆ ਹੁਣ ਤਾਂ ਆ ਪੁੱਛੋ, ਕੋਈ ਜੇਲ੍ਹ ਕੱਟੀ ਹੈ ਵੀ ਤੂੰ? ਇਹਨਾਂ ਨੂੰ ਤਾਂ ਪੱਕੀ ਪਕਾਈ ਮਿਲਦੀ।
ਸੁਣ ਲਈ? ਬਾਦਲ ਸਾਹਿਬ ਦੇ ਸਤਾਰਾਂ ਵਾਰ ਜੇਲ੍ਹ ਕੱਟਣ ਵਾਲੇ, ਸਤਾਰਾਂ ਸਾਲ ਜੇਲ੍ਹ ਕੱਟਣ ਵਾਲੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਿਹਾ ਕਿ ਇਹ ਬਿਲਕੁਲ ਕੋਰਾ ਝੂਠ ਹੈ। ਬਾਦਲ ਸਾਹਿਬ ਨੇ ਬੜੀ ਮੁਸ਼ਕਲ ਨਾਲ ਪੰਜ ਕੁ ਸਾਲ ਜੇਲ੍ਹ ਕੱਟੀ ਹੈ, ਜਿਹਦੇ ਚੋਂ ਮੇਨ ਅਠਾਰਾਂ, ਉੱਨੀ, ਸਤਾਰਾਂ ਮਹੀਨੇ ਜਿਹੜੀ ਸੀ ਉਹ ਡਿਕਟੇਟਰਸ਼ਿਪ ਦੇ ਖਿਲਾਫ ਜਿਹੜੀ ਐਮਰਜੈਂਸੀ ਵੇਲੇ ਜਿਹੜੀ ਸੀ ਜੇਲ੍ਹ ਕੱਟੀ ਗਈ, ਸਭ ਤੋਂ ਵੱਡੀ ਜੇਲ੍ਹ ਉਹ ਸੀ। ਦੋ ਢਾਈ ਮਹੀਨੇ ਧਰਮ ਯੁੱਧ ਮੋਰਚੇ ਵਾਲੇ ਜੇਲ੍ਹ ਕੱਟੀ, ਬਾਕੀ ਛੋਟੀਆਂ ਛੋਟੀਆਂ। ਬਾਕੀ ਕਹਿੰਦੇ ਵੀ ਜੇਲ੍ਹ ਤਾਂ ਉਹਨਾਂ ਨੇ ਸਿਰਫ ਐਮਰਜੈਂਸੀ ਦੇ ਖਿਲਾਫ ਮੋਰਚੇ 'ਚ ਕੱਟੀ ਹੈ, ਤੇ ਉਦੋਂ ਬਾਅਦ ਤਾਂ ਉਹਨਾਂ ਨੇ ਰੈਸਟ ਹਾਊਸਾਂ ਦੇ ਵਿੱਚ ਪਿਕਨਿਕਾਂ ਹੀ ਮਨਾਈਆਂ ਨੇ। ਤੁਸੀਂ ਕਹੋਗੇ ਕਿਉਂਕਿ ਉਦੋਂ ਬਾਅਦ ਜਿਹੜੀਆਂ ਗ੍ਰਿਫਤਾਰੀਆਂ ਨੇ ਉਹ ਵੀਆਈਪੀ ਦੇ ਤੌਰ ਤੇ ਹੁੰਦੀਆਂ ਰਹੀਆਂ ਨੇ ਤੇ ਰੈਸਟ ਹਾਊਸਾਂ 'ਚ ਬੰਦ ਰਹੇ ਨੇ। ਜੇ ਤੁਸੀਂ ਕਹੋ ਧਰਮ ਯੁੱਧ ਮੋਰਚੇ ਉਹਨਾਂ ਨੇ ਢਾਈ ਮਹੀਨੇ ਜੇਲ੍ਹ ਕੱਟੀ ਹੈ, ਤਾਂ ਉੱਥੇ ਵੀ ਉਹਨਾਂ ਦੀ ਕੋਈ ਜੇਲ੍ਹ ਨਹੀਂ ਸੀ। ਨਵੀਂ ਮਾਡਰਨ ਜੇਲ੍ਹ ਜਿਹੜੀ ਬਾਦਲ ਸਾਹਿਬ ਨੇ ਲੁਧਿਆਣੇ ਬਣਾਈ ਸੀ, ਉਹਦੇ ਵਿੱਚ ਆਪ ਹੀ ਉਦਘਾਟਨ ਕੀਤਾ ਸੀ, ਆਪ ਹੀ ਜੇਲ੍ਹ 'ਚ ਗਏ ਸੀ ਧਰਮ ਯੁੱਧ ਮੋਰਚੇ 'ਚ। ਜਿਸ ਥਾਂ ਉਹਨਾਂ ਨੇ ਜੇਲ੍ਹ ਕੱਟੀ, ਜਿਹੜੀ ਬੈਰਕ ਉਹ ਬੈਰਕ ਹੀ ਨਹੀਂ ਸੀ, ਉਹਦਾ ਸਪੈਸ਼ਲ ਬਹੁਤ ਵਧੀਆ ਦਲਾਨ ਸੀ ਤੇ ਵਧੀਆ ਬੈਰਕ ਸੀ। ਉਹਦੇ ਵਿੱਚ ਬਾਦਲ ਸਾਹਿਬ ਨੇ ਕਿਹੜੀ ਜੇਲ੍ਹ ਕੱਟੀ ਹੈ? ਉੱਥੇ ਉਹਨਾਂ ਨੇ ਤਿੱਤਰ ਪਾਲੇ ਹੋਏ ਸੀ, ਉੱਥੇ ਆਪਦਾ ਉਹ ਆਨੰਦ ਲੈਂਦੇ ਸੀ, ਜਿਹੜੀ ਗੇਮ ਖੇਡਦੇ ਸੀ ਖੇਡਦੇ ਸੀ। ਬਹੁਤ ਵੱਡਾ ਦਲਾਨ ਸੀ, ਉਹ ਦਲਾਨ 'ਚ ਮੈਂ ਵੀ ਧਰਮ ਯੁੱਧ ਮੋਰਚੇ 'ਚ ਉਸੇ ਜੇਲ੍ਹ 'ਚ ਜਾ ਕੇ ਆਇਆ। ਉੱਥੇ ਬਾਦਲ ਸਾਹਿਬ ਨੇ ਤਿੱਤਰਾਂ ਦਾ ਖੁੱਡਾ ਬਣਾਇਆ ਸੀ, ਉਹਨਾਂ ਨੇ ਤਿੱਤਰ ਪਾਲੇ ਹੋਏ ਸੀਗੇ। ਸੋ ਜੇਲ੍ਹਾਂ, ਇਹ ਜਿਹੜੀਆਂ ਜੇਲ੍ਹਾਂ ਬਾਰੇ ਝੂਠ ਬੋਲਿਆ ਗਿਆ ਹੈ, ਇਹ ਬਹੁਤ ਵੱਡੀ ਗਲਤੀ ਹੈ। ਕਿਸੇ ਪੱਤਰਕਾਰ ਨੇ ਬੜੀ ਖੋਜ ਕੀਤੀ ਹੈ ਕਿ ਉਹਨਾਂ ਨੇ ਤਕਰੀਬਨ ਚਾਲੀ ਕੁ ਬਿਆਲੀ ਵਾਰ ਜੇਲ੍ਹ ਕੱਟੀ ਹੈ, ਉਹ ਵੀ ਕਿਤੇ ਦੋ ਦਿਨ ਚਾਰ ਦਿਨ, ਜੋ ਕੁੱਲ ਮਿਲਾ ਕੇ ਜੇ ਪੰਜ ਸਾਲ ਵੀ ਬਣਦੀ ਹੋਈ। ਠੀਕ ਹੈ, ਜੇਲ੍ਹਾਂ ਕੱਟਣੀਆਂ ਪੈਂਦੀਆਂ, ਅਸੀਂ ਵੀ ਜੇਲ੍ਹਾਂ ਕੱਟੀਆਂ ਹੀ ਨੇ, ਪਰ ਜੇ ਕੋਈ ਕਹੇ ਵੀ ਮੈਂ ਦੇਸ਼ ਦੀ ਆਜ਼ਾਦੀ ਵਾਸਤੇ ਜੇਲ੍ਹ ਕੱਟੀ ਹੈ, ਉਹ ਤਾਂ ਬਾਦਲ ਸਾਹਿਬ ਦੀ ਉਮਰ ਤਿੰਨ ਸਾਲ ਦੀ ਵੀ ਨਹੀਂ ਸੀ ਜਦੋਂ ਜਦੋਂ ਇਹਨਾਂ ਦਾ ਜਨਮ ਹੋਇਆ, ਤੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਦੀ ਉੱਨੀ ਵੀਹ ਸਾਲ ਦੀ ਉਮਰ ਬੜੀ ਮੁਸ਼ਕਲ ਬਣਦੀ ਹੈ ਕਿ ਅੱਠ ਦਸੰਬਰ ਉੱਨੀ ਸੌ ਸਤਾਈ ਨੂੰ ਜੋੜ ਲਓ। ਸੋ ਦੋਸਤੋ, ਮੈਂ ਸਮਝਦਾ ਕਿ ਜੇ ਕਿਹਾ ਜਾਵੇ ਕਿ ਵੱਡੇ ਬਾਦਲ ਸਾਹਿਬ ਵੱਲੋਂ ਜੇ ਕੋਈ ਵੱਡੇ ਤੋਂ ਵੱਡਾ ਝੂਠ ਬੋਲਿਆ ਗਿਆ ਤੇ ਵੱਡੇ ਤੋਂ ਵੱਡਾ ਝੂਠ ਇਹ ਇਤਿਹਾਸ ਦੇ ਵਿੱਚ ਬੋਲਿਆ ਗਿਆ ਸਭ ਤੋਂ ਵੱਡਾ ਝੂਠ ਹੈ। ਸਭ ਤੋਂ ਵੱਡਾ ਝੂਠ ਹੈ ਬਾਦਲ ਸਾਹਿਬ ਦਾ ਕਿ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਸਤਾਰਾਂ ਸਾਲ ਜੇਲ੍ਹ ਕੱਟੀ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਗੱਪੀਆਂ ਬਾਰੇ ਇੱਕ ਪ੍ਰੋਗਰਾਮ। ਆਸ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।